ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ।
ਅਸਾਂ ਤਾਂ ਜੋਬਨ ਰੁੱਤੇ ਮਰਨਾ, ਮੁੜ ਜਾਣਾ ਅਸਾਂ ਭਰੇ ਭਰਾਏ, ਹਿਜਰ ਤੇਰੇ ਦੀ ਕਰ ਪਰਕਰਮਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਸੀਂ ਸਮਝ ਗਏ ਹੋਵੋਗੇ ਮੈਂ ਕਿਸ ਦੀ ਗੱਲ ਕਰ ਰਿਹਾ ਜਾਂ ਕਰਨ ਜਾ ਰਿਹਾ। ਸ਼ਿਵ ਕੁਮਾਰ ਬਟਾਲਵੀ, ਆਪਣੀ ਹੀ ਮੌਤ ਦਾ ਮਰਸੀਆ ਆਪਣੇ ਜਿਉਂਦੇ ਜੀ ਪੜ੍ਹਨ ਵਾਲਾ ਸ਼ਿਵ ਕੁਮਾਰ ਬਟਾਲਵੀ, ਪੰਜਾਬੀ ਕਵਿਤਾ ਦੇ ਖੇਤਰ ਵਿੱਚ ਇੱਕ ਮੰਨਿਆ ਪਰਮੰਨਿਆ ਨਾਮ, ਨੌਜਵਾਨ ਦਿਲਾਂ ਦੇ ਵਿੱਚ ਵਸਦਾ ਇੱਕ ਨਾਮ। ਸੋ ਉਹਦੇ ਬਾਰੇ ਦੋ ਤਰੀਕੇ ਨਾਲ ਗੱਲ ਗੱਲਬਾਤ ਕੀਤੀ ਜਾਂਦੀ ਹੈ। ਇੱਕ ਉਸ ਨੂੰ ਵਡਿਆਇਆ ਜਾਂਦਾ ਹੈ, ਉਹਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ, ਇੱਕ ਉਸ ਦੀ ਨਿੰਦਿਆ ਕੀਤੀ ਜਾਂਦੀ ਹੈ। ਨਿੰਦਿਆ ਉਸ ਦੀ ਸ਼ਰਾਬ ਤੇ ਸ਼ਰਾਬ ਦੇ ਨਾਲ ਜੋੜ ਦਿੱਤਾ ਜਾਂਦਾ ਹੈ ਅਯਾਸ਼ੀ। ਸੋ ਮੈਨੂੰ ਲੱਗਦਾ ਹੈ ਵੀ ਸ਼ਿਵ ਕੁਮਾਰ ਨੂੰ ਜਿਵੇਂ ਦੇਖਿਆ ਜਾ ਰਿਹਾ ਉਵੇਂ ਦੇਖਿਆ ਨਹੀਂ ਜਾਣਾ ਚਾਹੀਦਾ। ਅਸਲ ਦੇ ਵਿੱਚ ਸ਼ਿਵ ਕੁਮਾਰ ਨੂੰ ਸਮਝਣ ਦੇ ਲਈ ਸ਼ਿਵ ਕੁਮਾਰ ਹੋਣਾ ਪੈਣਾ, ਪਰ ਸ਼ਿਵ ਕੁਮਾਰ ਹੋਣ ਦੇ ਲਈ ਸਾਨੂੰ ਜਨਮ ਸ਼ਿਵ ਕੁਮਾਰ ਦੇ ਰੂਪ 'ਚ ਹੀ ਲੈਣਾ ਪੈਣਾ, ਕਿਉਂਕਿ ਇਸ ਜ਼ਿੰਦਗੀ ਦੇ ਵਿੱਚ ਹਰ ਇੱਕ ਇਨਸਾਨ ਆਪਣੇ ਆਪਣੇ ਜ਼ਿੰਦਗੀ ਦੇ ਮਕਸਦ ਪੂਰੇ ਕਰਨ ਆਇਆ। ਮਕਸਦਾਂ ਦੀ ਗੱਲ ਕਰੀਏ ਤਾਂ ਕਿਸੇ ਦੇ ਹੱਥ ਦੇ ਹਿੱਸੇ ਵਿਗਿਆਨੀ ਬਣਨਾ ਆਉਂਦਾ, ਕਿਸੇ ਦੇ ਹੱਥ ਹਿੱਸੇ ਲੇਖਕ ਬਣਨਾ ਆਉਂਦਾ, ਪਰ ਸ਼ਿਵ ਕੁਮਾਰ ਦੇ ਹਿੱਸੇ ਬਿਰਹਾ ਦੀ ਅੱਗ ਵਿੱਚ ਜਲਣਾ ਆਇਆ। ਸੋ ਉਹਦੀ ਕਹਾਣੀ ਲਗਭਗ ਸਾਰੇ ਹੀ ਜਾਣਦੇ ਹਾਂ ਆਪਾਂ। ਜਿਹੜੇ ਨਵੇਂ ਨੌਜਵਾਨ ਪਾਠਕ ਜਿਹੜੇ ਹੈਗੇ ਆ ਪੰਜਾਬੀ ਸਾਹਿਤ ਨਾਲ ਜੁੜੇ ਆ, ਉਹ ਸ਼ਾਇਦ ਨਾ ਜਾਣਦੇ ਹੋਣ, ਪਰ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਪੜ੍ਹਨ ਜ਼ਰੂਰ। ਜੋ ਵੀ ਹੈ, ਚੰਗਾ ਸੀ ਜਾਂ ਮਾੜਾ ਸੀ, ਠੀਕ ਹੈ, ਇਹਦਾ ਸਿੱਟਾ ਨਹੀਂ ਆਪਾਂ ਕੱਢ ਸਕਦੇ ਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਸਿੱਟਾ ਕੱਢ ਦੇਣਾ ਕਿ ਉਹ ਚੰਗਾ ਜਾਂ ਮਾੜਾ ਹੈ, ਇਹ ਮੈਨੂੰ ਲੱਗਦਾ ਵੀ ਇਹ ਗਲਤ ਹੁੰਦਾ ਹੈ, ਕਿਉਂਕਿ ਹਰ ਇੱਕ ਇਨਸਾਨ ਦੇ ਵਿੱਚ ਔਗਣ ਵੀ ਹੈ ਅਤੇ ਗੁਣ ਵੀ ਹੈ। ਸੋ ਅਸੀਂ ਇਹ ਸਿੱਟਾ ਨਹੀਂ ਕੱਢ ਸਕਦੇ ਵੀ ਕੌਣ ਮਾੜਾ ਹੈ ਜਾਂ ਕੌਣ ਚੰਗਾ। ਗੱਲ ਕਰੀਏ ਸ਼ਿਵ ਕੁਮਾਰ ਦੀ, ਤਾਂ ਸ਼ਿਵ ਕੁਮਾਰ ਦੇ ਜਿਹੜੇ ਨਾਲ ਦੇ ਉਸ ਸਮੇਂ ਦੇ ਉਸ ਦੇ ਸਾਥੀ ਲੇਖਕ ਜਾਂ ਉਸ ਸਮੇਂ ਦੇ ਉਹਦੇ ਪ੍ਰਸ਼ੰਸਕ, ਉਹਨਾਂ ਵੱਲੋਂ ਆਲੋਚਨਾ ਵੀ ਹੋਈ, ਉਹਨਾਂ ਵੱਲੋਂ ਪ੍ਰਸ਼ੰਸਾ ਵੀ ਹੋਈ, ਅਤੇ ਅੱਜ ਵੀ ਉਹਦੀ ਆਲੋਚਨਾ ਹੁੰਦੀ ਹੈ, ਅੱਜ ਵੀ ਉਹਦੀ ਪ੍ਰਸ਼ੰਸਾ ਹੁੰਦੀ ਹੈ। ਆਲੋਚਕਾਂ ਦਾ ਇਹ ਹਾਲ ਰਿਹਾ ਕਿ ਉਹਦੇ ਸਾਥੀਆਂ ਨੇ, ਜਿਹੜੇ ਉਹਦੇ ਨਾਲ ਦੇ ਸੀਗੇ, ਉਹ ਉਹਨਾਂ ਵਿੱਚੋਂ ਇੱਕ ਸਾਥੀ ਨੇ, ਲੇਖਕ ਸਾਥੀ ਨੇ ਉਹਦੀਆਂ ਆਲ ਇੰਡੀਆ ਰਿਕਾਰਡ ਰੇਡੀਓ ਦੀਆਂ ਆਡੀਓ ਰਿਕਾਰਡਿੰਗ ਸੀਗੀਆਂ ਜਿਹੜੀਆਂ ਉਹਦੀ ਇੰਟਰਵਿਊ ਦੀਆਂ ਜਾਂ ਵੈਸੇ ਉਹਦੀਆਂ ਗਾਉਣ ਦੀ, ਕਵਿਤਾ ਗਾਉਣ ਵਾਲੀਆਂ, ਉਹ ਉਹਨੇ ਸਾੜ ਦਿੱਤੀਆਂ।
ਹੋਰ ਵੀ ਉਹਨੂੰ ਨਫ਼ਰਤ ਮਿਲੀ ਆਪਦੇ ਸਮਕਾਲੀ ਲੇਖਕਾਂ ਵੱਲੋਂ, ਅਤੇ ਅੱਜ ਵੀ ਉਹਨੂੰ ਜਿਹੜੇ ਉਹਦੇ ਆਲੋਚਕ ਆ ਉਹ ਭੰਡਦੇ ਆ। ਪ੍ਰਸ਼ੰਸਾ ਵਾਲਿਆਂ ਵਿੱਚ ਜੇ ਉਹਦੇ ਸਾਥ ਵਾਲੇ ਲੇਖਕਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਾ ਪ੍ਰੀਤਮ, ਕਰਤਾਰ ਸਿੰਘ ਦੁੱਗਲ, ਗੁਲਜ਼ਾਰ, ਬਲਵੰਤ ਗਾਰਗੀ ਕਿਤੇ ਨਾ ਕਿਤੇ ਹੋਰ ਅਨੇਕਾਂ ਨਾਮ ਹੈ ਜਿਹੜੇ ਉਹਨੂੰ ਸਾਥ ਦਿੰਦੇ ਆ। ਸਾਥ ਦਿੰਦੇ ਦਾ ਭਾਵ ਇਹ ਹੈ ਵੀ ਹੁਣ ਉਹ ਉਹਦੀ ਕਵਿਤਾ ਨੂੰ ਪਸੰਦ ਕਰਦੇ ਹੈ ਜਾਂ ਉਹਦੇ ਲਿਖਣ ਦੇ ਢੰਗ ਨੂੰ ਪਸੰਦ ਕਰਦੇ ਆ ਜਾਂ ਉਹਦੀ ਜੀਵਨ ਸ਼ੈਲੀ ਨੂੰ ਪਸੰਦ ਕਰਦੇ, ਇਹ ਆਪਾਂ ਨਹੀਂ ਕਹਿ ਸਕਦੇ। ਇਹਨਾਂ ਬਾਰੇ ਕਿਤੇ ਨਾ ਕਿਤੇ ਲੇਖ ਮਿਲਦੇ ਆ, ਰਸਾਲਿਆਂ ਦੇ ਵਿੱਚ ਪਏ ਆ ਵੰਡੇ ਹੋਏ, ਜਾਂ ਇੱਕ ਦੋ ਕਿਤਾਬਾਂ ਨੇ ਜਿਹੜੀਆਂ ਸੰਪਾਦਨ ਕੀਤੀਆਂ, ਜਿਵੇਂ ਮਨੋ ਮੋਹਨ ਭੰਡਾਰੀ ਨੇ ਇੱਕ ਬਿਰਹਾ ਦਾ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਯਾਦਾਂ ਜੀਵ ਜੀਵਨ ਯਾਦਾਂ 'ਤੇ ਰਚਨਾ ਇੱਕ ਉਹ ਸੰਪਾਦਿਤ ਕੀਤੀ ਹੈ, ਅਤੇ ਹੋਰ ਵੀ ਕਿਤਾਬਾਂ ਮਿਲ ਜਾਂਦੀਆਂ। ਪਰ ਉਹ ਉਸ ਦੀ ਜੀਵਨ ਸ਼ੈਲੀ ਤੋਂ ਪ੍ਰਭਾਵਿਤ ਸੀ ਜਾਂ ਉਹਦੀ ਕਵਿਤਾ ਤੋਂ, ਇਹ ਗੱਲ ਖੁੱਲ੍ਹ ਕੇ ਸਾਹਮਣੇ ਨਾ ਆਈ। ਕਿਉਂਕਿ ਜੀਵਨ ਸ਼ੈਲੀ ਤੋਂ ਪ੍ਰਭਾਵਿਤ ਨਾ ਹੋਣ ਦਾ ਇੱਕ ਥੋੜ੍ਹਾ ਜਿਹਾ ਨਮੂਨਾ ਮੈਂ ਤੁਹਾਨੂੰ ਦੱਸਦਾ। ਕਰਤਾਰ ਸਿੰਘ ਦੁੱਗਲ ਜਦੋਂ ਸਾਹਿਤ ਅਕਾਦਮੀ ਦਾ ਲੂਣਾ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਦਾ ਤਾਂ ਉਦੋਂ ਉਹ ਉਹਦੇ ਖੁਸ਼ੀ ਵਜੋਂ ਇੱਕ ਜਾਂ ਘਰੇ ਖਾਣੇ 'ਤੇ ਬੁਲਾਉਂਦੇ ਆ। ਸ਼ਿਵ ਕੁਮਾਰ ਨਹੀਂ ਪਹੁੰਚਦਾ ਸ਼ਰਾਬ ਦੀ ਆਦਤ ਕਰਕੇ, ਪਹੁੰਚਦਾ ਤਾਂ ਸ਼ਰਾਬ ਦੇ ਵਿੱਚ ਟੁੱਲ ਗੱਡੀ 'ਚ ਬਾਹਰ ਪਿਆ ਉਹ ਬੈਠਾ ਉਹਦੇ ਘਰ ਦੇ, ਨਹੀਂ ਆ ਸਕਦਾ ਖਾਣੇ 'ਤੇ। ਜਦੋਂ ਬਾਅਦ ਵਿੱਚ ਸ਼ਿਵ ਕੁਮਾਰ ਨੂੰ ਕਰਤਾਰ ਸਿੰਘ ਦੁੱਗਲ ਮਿਲਦਾ ਕਿਸੇ ਫੰਕਸ਼ਨ 'ਤੇ, ਸਮਾਗਮ 'ਤੇ, ਤਾਂ ਉਹਦੇ ਤੋਂ ਇੱਕ ਸ਼ਬਦ ਸਰਦਾ ਹੈ ਕਰਤਾਰ ਸਿੰਘ ਦੁੱਗਲ ਤੋਂ, ਨਲਾਇਕ। ਸੋ ਇਸ ਦਾ ਭਾਵ ਹੈ ਵੀ ਉਹਦੀ ਸ਼ਰਾਬ ਪੀਣੀ ਕਰਤਾਰ ਸਿੰਘ ਦੁੱਗਲ ਨੂੰ ਵੀ ਨਹੀਂ ਪਸੰਦ ਸੀ। ਸਮਾਜ ਦਾ ਪ੍ਰਬੰਧ ਹੈ, ਸਮਾਜ ਦਾ ਇੱਕ ਸਿਸਟਮ ਬਣਾਇਆ ਹੋਇਆ ਜਿਹਦੇ ਵਿੱਚ ਜਿਹੜੀਆਂ ਲਾਮਤਾਂ ਲਾਹਨਤਾਂ ਨੇ, ਅਲਾਮਤਾਂ ਨੇ ਜਾਂ ਕਹਿ ਦਈਏ ਨਸ਼ੇ ਨੇ, ਉਹ ਨਸ਼ੇ ਹੀ ਮੰਨੇ ਜਾਣਗੇ। ਉਹਨੂੰ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ, ਉਹਨੂੰ ਤੁਸੀਂ ਪ੍ਰਵਾਨਿਤ ਨਹੀਂ ਕਰਾ ਸਕਦੇ ਕਿ ਮੈਨੂੰ ਦੁੱਖ ਸੀਗਾ ਜੀ ਮੈਂ ਸ਼ਰਾਬ ਪੀਂਦਾ ਸੀ। ਪਰ ਸ਼ਿਵ ਕੁਮਾਰ ਨੇ ਆਪਦੀ ਜ਼ਿੰਦਗੀ ਕਿੰਨਾ ਦੁੱਖਾਂ ਕਰਕੇ ਸ਼ਰਾਬ ਦੇ ਵਿੱਚ ਰੋੜੀ, ਛੱਤੀਆਂ ਸਾਲਾਂ ਦੀ ਉਮਰ ਵਿੱਚ ਉਹ ਇਸ ਦੁਨੀਆ ਤੋਂ ਚਲਿਆ ਗਿਆ। ਉਹਦੇ ਕੀ ਕਾਰਨ ਰਹੇ ਹੋਣਗੇ, ਕਿਉਂ ਅਤੇ ਕਿਸ ਦੀ ਪਿਆਰ ਦੀ ਅੱਗ ਵਿੱਚ ਉਹ ਸੜਦਾ ਰਿਹਾ, ਇਹ ਬਹੁਤ ਲੰਮੀਆਂ ਗੱਲਾਂ ਨੇ, ਇਹ ਤੋਂ ਬਹੁਤ ਕੁਝ ਬੋਲਿਆ ਜਾ ਸਕਦਾ ਹੈ। ਪਰ ਜੋ ਜੋ ਜਿੰਨਾ ਜਿੰਨਾ ਪੜ੍ਹਦਾ, ਜਿੰਨਾ ਸਮਝਦਾ, ਉਹ ਉਨਾ ਕੁ ਬੋਲ ਸਕਦਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਅੱਜ ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ ਸੰਖੇਪ ਜਿਹੀਆਂ, ਬਹੁਤੀ ਲੰਮੀ ਵਿਚਾਰ ਚਰਚਾ ਨਹੀਂ ਹੈਗੀ। ਮੇਰਾ ਖਿਆਲ ਹੈ ਕਿ ਹਰ ਮਨੁੱਖ ਦਾ ਸਭ ਤੋਂ ਵੱਡਾ ਅਤੇ ਪ੍ਰਮੁੱਖ ਨਿੰਦਕ ਜਾਂ ਪ੍ਰਸ਼ੰਸਕ ਉਹ ਆਪ ਹੈ। ਜਿਵੇਂ ਮੈਂ ਆਪਣੀ ਪੀੜ ਦੀ ਨਿੰਦਿਆ ਆਪਣੇ ਗੀਤਾਂ ਨਾਲ ਕੀਤੀ ਅਤੇ ਮੇਰੇ ਗੀਤਾਂ ਦੀ ਨਿੰਦਿਆ ਲੋਕਾਂ ਨੇ ਕੀਤੀ। ਨਾ ਮੈਂ ਆਪਣੀ ਪੀੜ ਦੀ ਨਿੰਦਿਆ ਕਰਦਾ, ਨਾ ਲੋਕ ਮੇਰੀ ਨਿੰਦਿਆ ਕਰਦੇ। ਇਹਦਾ ਮਤਲਬ ਹੋਇਆ ਕਿ ਮੈਂ ਆਪਣਾ ਨਿੰਦਕ ਆਪ ਹਾਂ। ਇਹ ਸ਼ਬਦ ਸ਼ਿਵ ਕੁਮਾਰ ਬਟਾਲਵੀ ਮੇਰੇ ਨਿੰਦਕ ਨਾਮ ਦੇ ਵਾਰਤਕ ਵਿੱਚ ਲਿਖਦਾ ਹੈ। ਸ਼ਿਵ ਕੁਮਾਰ ਬਟਾਲਵੀ ਆਪਣੇ ਸਮੇਂ ਦਾ ਅਤੇ ਹੁਣ ਤੱਕ ਦਾ ਸਭ ਤੋਂ ਚਾਹਿਆ ਜਾਣ ਵਾਲਾ ਕਵੀ ਅਤੇ ਇਸ ਦੇ ਨਾਲ ਉਸ ਸਮੇਂ ਦੇ ਲੇਖਕ ਜਗਤ ਦੇ ਲੇਖਕਾਂ ਦੇ ਵੱਲੋਂ ਅਤੇ ਹੁਣ ਤੱਕ ਪੰਜਾਬੀ ਪਾਠਕ ਜਗਤ ਵਿੱਚ ਨਿੰਦਿਆ ਜਾਂਦਾ ਰਿਹਾ ਨਾਮ ਹੈ।
ਪੰਡਿਤ ਕ੍ਰਿਸ਼ਨ ਗੋਪਾਲ ਦੇ ਘਰ ਅਜੋਕੇ ਪਾਕਿਸਤਾਨ ਦੇ ਜ਼ਿਲ੍ਹੇ ਨਾਰੋਵਾਲ ਦੇ ਬੜਾ ਪਿੰਡ ਲਾਹੋਟੀਆਂ 'ਚ ਜਨਮੇ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਜਨਮੇ ਸ਼ਿਵ ਕੁਮਾਰ ਬਚਪਨ ਵਿੱਚ ਆਪਣੇ ਪਿੰਡ ਦੀ ਭੂਮੀ, ਪੰਛੀਆਂ ਤੇ ਕੰਡਿਆਲੀਆਂ ਥੋਰਾਂ ਵੱਲ ਆਕਰਸ਼ਿਤ ਹੋਇਆ। ਸ਼ਿਵ ਕੁਮਾਰ ਦਾ ਬਚਪਨ ਜਵਾਨੀ ਵੱਲ ਨੂੰ ਵਧ ਰਿਹਾ ਤਾਂ ਦਸ ਸਾਲ ਦੀ ਉਮਰ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਹੈ ਤੇ ਉਹਨਾਂ ਦਾ ਪਰਿਵਾਰ ਬਟਾਲੇ ਆ ਕੇ ਵਸ ਜਾਂਦਾ ਹੈ। ਅਮਰੀਕੀ ਲੇਖਕ ਮਿਕ ਐਵਰੇਟ ਕਹਿੰਦਾ ਹੈ ਕਿ ਜੇ ਲੇਖਕ ਤੁਹਾਡੇ ਨਾਲ ਪਿਆਰ ਕਰਦਾ ਹੈ ਤਾਂ ਤੁਸੀਂ ਕਦੇ ਨਹੀਂ ਮਰ ਸਕਦੇ। ਸੋ ਇਹੀ ਗੱਲ ਹੋਈ ਉਸ ਗੁੰਮਨਾਮ ਕੁੜੀ ਨਾਲ। ਸ਼ਿਵ ਕੁਮਾਰ ਉਸ ਨੂੰ ਪਿਆਰ ਕਰ ਬੈਠਿਆ ਤੇ ਉਹ ਵੀ ਸਦਾ ਲਈ ਅਮਰ ਹੋ ਗਈ ਸ਼ਿਵ ਕੁਮਾਰ ਦੇ ਨਾਲ। ਸ਼ਿਵ ਕੁਮਾਰ ਦੀ ਕਵਿਤਾ ਵਿੱਚ ਉਮੜਿਆ ਬਿਰਹਾ ਤੇ ਭਰੇ ਭਰਾਏ ਤੁਰ ਜਾਣ ਦਾ ਕਾਰਨ ਅੱਜ ਤੱਕ ਦਬੀਆਂ ਆਵਾਜ਼ਾਂ ਜਾਂ ਖੁੱਲ੍ਹ ਕੇ ਲਿਖੇ ਗਏ ਆਰਟੀਕਲਾਂ ਵਿੱਚ ਉਸ ਦਾ ਪੰਜਾਬੀ ਦੇ ਨਾਮਵਰ ਲੇਖਕ ਦੀ ਧੀ ਨੂੰ ਪਿਆਰ ਕਰਨਾ ਕਰ ਬੈਠਣਾ ਹੀ ਸੀ। ਹਾਲਾਂਕਿ ਜਿਸ ਨੂੰ ਗੁੰਮ ਜਿਸ ਗੁੰਮ ਕੁੜੀ ਨੂੰ ਉਹ ਪਿਆਰ ਕਰਦਾ ਸੀ, ਉਹ ਵੀ ਸ਼ਿਵ ਦੇ ਪ੍ਰਤੀ ਲਗਾਅ, ਖਿੱਚ ਤੇ ਪਿਆਰ ਰੱਖਦੀ ਸੀ। ਇਸ ਖਿੱਚ, ਪਿਆਰ ਜਾਂ ਲਗਾਅ ਦਾ ਅਸਲੀਅਤ ਵਿੱਚ ਵਿਆਹ ਦੇ ਬੰਧਨ ਵਿੱਚ ਬੱਝ ਜਾਣ ਬਾਰੇ ਸੋਚਣਾ, ਉਸ ਗੁੰਮ ਕੁੜੀ ਦੇ ਬਾਪ ਦੇ ਪੁੱਛਣ 'ਤੇ ਇਹ ਕਹਿ ਕੇ ਨਕਾਰ ਦੇਣਾ ਕਿ ਉਹ ਆਪਣੇ ਆਪ ਨੂੰ ਸ਼ਿਵ ਦੀ ਪਤਨੀ ਦੇ ਰੂਪ ਵਿੱਚ ਦੇਖਦੀ ਨਹੀਂ। ਖੈਰ, ਪਿਆਰ ਤਾਂ ਹੁੰਦਾ ਹੀ ਆਜ਼ਾਦ ਹੈ। ਉਸ ਨੂੰ ਬੰਧਨ 'ਚ ਪਾ ਕੇ ਅਸੀਂ ਉਸ ਦੀ ਤਾਸੀਰ ਖੋਹ ਲੈਂਦੇ ਹਾਂ। ਉਹ ਕੁੜੀ ਵਿਦੇਸ਼ ਚਲੀ ਗਈ ਤੇ ਸ਼ਿਵ ਉਸ ਦੇ ਗਮ ਬਿਰਹਾ ਵਿੱਚ ਤੜਪਦਾ ਆਪਣੇ ਗੀਤ ਗਲੀਆਂ ਵਿੱਚ ਬਕੇਰਦਾ ਰਿਹਾ। ਉਹ ਨੌਜਵਾਨ ਕੁੜੀਆਂ ਮੁੰਡੇ, ਹਾਲਾਂਕਿ ਔਰਤਾਂ ਕੁੜੀਆਂ ਦਾ ਪਸੰਦੀਦਾ ਕਵੀ ਹੋ ਨਿੱਬੜਿਆ। ਇੰਨੀ ਮੁਹੱਬਤ, ਸ਼ੋਹਰਤ ਨਿੱਕੀ ਜਿਹੀ ਉਮਰ ਉਮਰ ਵਿੱਚ ਮਿਲਣੀ, ਤਾਂ ਵੀ ਸ਼ਿਵ ਕੁਮਾਰ ਉਦਾਸ ਤੇ ਹਿਜਰ ਦੀ ਅੱਗ ਵਿੱਚ ਸੜਦਾ ਰਿਹਾ। ਇਸੇ ਹੀ ਵੇਦਨਾ ਤੇ ਤੜਪ ਵਿੱਚ ਜਨਮ ਲੈਂਦੀ ਹੈ ਉਸ ਦੀ ਕਾਵਿ ਰਚਨਾ ਲੂਣਾ। ਲੂਣਾ, ਜਿਸ ਵਿੱਚ ਉਹ ਪਰੰਪਰਿਕ ਪੂਰਨ ਭਗਤ ਦੇ ਕਿੱਸੇ ਨੂੰ ਤੋੜਦਾ ਤਾਂ ਨਹੀਂ, ਪਰ ਲੂਣਾ ਦੇ ਉਸ ਦੁੱਖ ਦੇ ਹੱਕ ਵਿੱਚ ਖੜ੍ਹਦਾ ਹੈ। ਲੂਣਾ ਦਾ ਆਪਣੀ ਦੁੱਗਣੀ ਉਮਰ ਦੇ ਪੁਰਸ਼ ਨਾਲ ਵਿਆਹੇ ਜਾਣ ਦਾ ਕਲੰਕ ਸ਼ਿਵ ਸਾਡੇ ਸਮਾਜ ਦੇ ਮੱਥੇ ਮਾਰਦਾ ਹੈ। ਪਰ ਇਸ ਸਾਰੀ ਰਚਨਾ ਵਿੱਚ ਉਹ ਲੂਣਾ ਨੂੰ ਬਰੀ ਨਹੀਂ ਕਰਦਾ, ਸਗੋਂ ਪੂਰਨ ਤੇ ਇੱਛਰਾਂ ਦਾ ਇਕਲਾ ਇਖਲਾਕ ਬਰਕਰਾਰ ਰੱਖਦਾ ਹੈ। ਉਸ ਸਮੇਂ ਦੇ ਲੇਖਕਾਂ, ਕਵੀਆਂ ਨੇ ਇਸ ਰਚਨਾ ਦੇ ਹੱਕ ਤੇ ਵਿਰੋਧ ਵਿੱਚ ਬਹੁਤ ਕੁਝ ਲਿਖਿਆ, ਪਰ ਜੇ ਮੂਲ ਰੂਪ ਵਿੱਚ ਦੇਖਣਾ ਹੋਵੇ ਤਾਂ ਸ਼ਿਵ ਸਿਰਫ ਲੂਣਾ ਨੂੰ ਕੇਂਦਰ ਬਿੰਦੂ ਇਸ ਕਰਕੇ ਰੱਖਦਾ ਹੈ ਕਿਉਂਕਿ ਉਹ ਅਣਜੋੜ ਵਿਆਹ ਦੇ ਹੱਕ ਵਿੱਚ ਨਹੀਂ। ਇਸੇ ਪੁਸਤਕ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਦਾ ਹੈ ਉੱਨੀ ਸੌ ਇਕਾਹਠ ਵਿੱਚ ਤੇ ਕਰਤਾਰ ਸਿੰਘ ਦੁੱਗਲ ਇਸੇ ਸਬੰਧ ਵਿੱਚ ਆਪਣੇ ਘਰ ਵਿੱਚ ਇੱਕ ਮਹਿਫਲ ਸਜਾਉਂਦੇ ਹਨ ਤੇ ਖਾ ਖਾਸ ਮਹਿਮਾਨ ਬੁਲਾਉਂਦੇ ਹਨ।
ਜਿਨ੍ਹਾਂ ਵਿੱਚ ਬਲਵੰਤ ਗਾਰਗੀ, ਕੁਲਵੰਤ ਸਿੰਘ ਵਿਰਕ, ਮੋਹਨ ਸਿੰਘ, ਡਾਕਟਰ ਹਰਭਜਨ ਸਿੰਘ ਤੇ ਖਾਸ ਤੌਰ ਤੇ ਸ਼ਿਵ ਕੁਮਾਰ। ਪਰ ਸ਼ਿਵ ਕੁਮਾਰ ਆਪਣੇ ਸ਼ਰਾਬ ਦੇ ਐਬ ਕਾਰਨ ਕਰਤਾਰ ਸਿੰਘ ਦੇ ਘਰ ਨਾ ਪਹੁੰਚ ਸਕਿਆ। ਇਸੇ ਸ਼ਰਮਿੰਦਗੀ ਚੋਂ ਇੱਕ ਗੀਤ ਜਨਮ ਲੈਂਦਾ ਹੈ। ਅੱਜ ਕਿਸਮਤ ਮੇਰੇ ਗੀਤਾਂ ਦੀ ਹੈ ਕਿਸ ਮੰਜ਼ਲ ਤੇ ਆਣ ਖੜ੍ਹੀ, ਅੱਜ ਕਿਸਮਤ ਮੇਰੇ ਗੀਤਾਂ ਦੀ ਹੈ ਕਿਸ ਮੰਜ਼ਲ ਤੇ ਆਣ ਖੜ੍ਹੀ, ਜਦ ਗੀਤਾਂ ਦੇ ਘਰ ਹਨੇਰਾ ਹੈ ਤੇ ਬਾਹਰ ਮੇਰੀ ਧੁੱਪ ਚੜ੍ਹੀ। ਇਹ ਆਰਸੀ ਨਾਂ ਦੇ ਇੱਕ ਰਸਾਲੇ ਵਿੱਚ ਛਪਦਾ ਹੈ। ਇਸੇ ਸ਼ਰਾਬ ਨੂੰ ਉਹ ਬਿਰਹਾ ਤੇ ਦੁੱਖ ਭੁਲਾਉਣ ਲਈ ਉਹਨੇ ਗਲ ਨਾਲ ਲਾਇਆ, ਪਰ ਇਸੇ ਐਬ ਨੇ ਸ਼ਿਵ ਦੀ ਕਲਾ ਨੂੰ ਚਮਕਾਉਣ ਦੇ ਨਾਲ ਨਾਲ ਅਯਾਸ਼, ਸ਼ਰਾਬੀ ਤੇ ਜਨਾਨੀ ਬਾਜ਼ ਦਾ ਖਿਤਾਬ ਵੀ ਦਵਾਇਆ। ਦਰਅਸਲ ਉਸ ਨੂੰ ਮਿਲਦੇ ਖਿਤਾਬ ਉਸ ਦੀ ਨਿੰਦਿਆ ਵਿੱਚੋਂ ਹੀ ਉਪਜਦੇ ਹਨ।
ਸਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ। ਸਿਖਰ ਦੁਪਹਿਰ ਸਿਰ ਤੇ ਮੇਰਾ ਢਲ ਚੱਲਿਆ ਪਰਛਾਵਾਂ। ਕਬਰਾਂ ਉਡੀਕਦੀਆਂ ਮੈਨੂੰ ਜਿਉਂ ਪੁੱਤਰਾਂ ਨੂੰ ਮਾਵਾਂ। ਸਿਖਰ ਦੁਪਹਿਰ।
ਬਰਤਾਨਵੀ ਗਲਪਕਾਰ ਲਾਰੈਂਸ ਡੁਰੇਲ ਕਹਿੰਦਾ ਹੈ ਕਿ ਤਿੰਨ ਕੰਮ ਤੁਸੀਂ ਔਰਤ ਨਾਲ ਕਰ ਸਕਦੇ ਹੋ। ਇੱਕ, ਤੁਸੀਂ ਉਸ ਨੂੰ ਪਿਆਰ ਕਰ ਸਕਦੇ ਹੋ, ਉਹਦੇ ਲਈ ਤੜਪ ਸਕਦੇ ਹੋ ਜਾਂ ਉਸ ਨੂੰ ਸਾਹਿਤ ਵਿੱਚ ਬਦਲ ਸਕਦੇ ਹੋ। ਤੇ ਸ਼ਿਵ ਕੁਮਾਰ ਨੇ ਇਹ ਤਿੰਨੋਂ ਕੰਮ ਉਸ ਗੁੰਮਨਾਮ ਜਾਂ ਗੁੰਮ ਕੁੜੀ ਲਈ ਕੀਤੇ। ਸ਼ਿਵ ਦੀ ਸ਼ਰਾਬ ਅਯਾਸ਼ੀ ਨਹੀਂ ਸੀ, ਉਹ ਉਸਦੇ ਖੁੰਝੇ ਹੋਏ ਪਿਆਰ ਕਾਰਨ ਟੁੱਟੀ ਮਾਨਸਿਕਤਾ ਤੇ ਜੀਵਨ ਦੇ ਅੰਤਿਮ ਸੱਚ ਦੀ ਸੋਝੀ ਪੈ ਜਾਣ ਤੇ ਉਸ ਨੂੰ ਨਾ ਭੁੱਲ ਸਕਣ ਦੇ ਲਈ ਇੱਕ ਸਹਾਰਾ ਸੀ। ਪਰ ਜੋ ਰੋਗ ਹੱਡਾਂ 'ਚ ਇਸ਼ਕ ਨੇ ਲਾਇਆ, ਉਸ ਤੋਂ ਵੱਡਾ ਰੋਗ ਉਹ ਸ਼ਰਾਬ ਨਾਲ ਲਾ ਬੈਠਾ। ਉਸਦੇ ਕਈ ਚਾਹੁਣ ਵਾਲੇ ਕਿਹਾ ਕਰਦੇ ਸਨ ਕਿ ਚੰਦਰਿਆ, ਨਾ ਪੀਆ ਕਰ ਇੰਨੀ, ਮਰ ਜਾਏਗਾ। ਪਰ ਉਹ ਆਪਣੀ ਇੱਕ ਦਿੱਤੀ ਇੰਟਰਵਿਊ 'ਚ ਕਹਿੰਦਾ ਹੈ ਕਿ ਅਸੀਂ ਸਾਰੇ ਇੱਕ ਆਰਾਮ ਦੀ ਜ਼ਿੰਦਗੀ ਨਾਲ ਮਰ ਰਹੇ ਹਾਂ, ਆਰਾਮ ਦੀ ਜ਼ਿੰਦਗੀ ਮਰ ਰਹੇ ਹਾਂ, ਮਤਲਬ ਸੋ ਸਲੋ ਸੁਸਾਈਡ ਹੈ ਸਾਡੇ ਲਈ। ਇਸ ਆਦਤ ਦਾ ਉਸਦੇ ਕਮੀਨੇ ਦੋਸਤਾਂ ਨੇ ਰੱਜ ਕੇ ਫਾਇਦਾ ਉਠਾਇਆ ਤੇ ਬਾਹਰਲੇ ਮੁਲਕ ਲੰਡਨ ਵਰਗੇ ਦੇ ਸ਼ਹਿਰਾਂ ਦੇ ਵਿੱਚ ਪ੍ਰੋਗਰਾਮਾਂ ਲਈ ਬੁਲਾਇਆ ਤੇ ਸਿਰਫ ਤੇ ਸਿਰਫ ਉਸਨੂੰ ਸ਼ਰਾਬ ਪਿਆ ਪਿਆ ਕੇ ਰਚਨਾਵਾਂ ਸੁਣਦੇ ਰਹੇ। ਨਤੀਜਾ ਹੋਇਆ ਕਿ ਇੰਗਲੈਂਡ ਤੋਂ ਵਾਪਸ ਆ ਕੇ ਲਿਵਰ ਦੀ ਬਿਮਾਰੀ ਤੋਂ ਪੀੜਤ ਹੋ ਕੇ ਪੰਜਾਬੀ ਕਵਿਤਾ ਦਾ ਬਿਰਹਾ ਦਾ ਸੁਲਤਾਨ ਆਪਣੀ ਛੱਤੀ ਸਾਲ ਦੀ ਉਮਰ ਵਿੱਚ ਆਪਣੇ ਗੀਤਾਂ ਅਨੁਸਾਰ "ਅਸਾਂ ਤਾਂ ਜੋਬਨ ਰੁੱਤੇ ਮਰਨਾ, ਤੁਰ ਜਾਣਾ ਭਰੇ ਭਰਾਏ" ਕਹਿੰਦਾ ਹੋਇਆ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਸਦਾ ਲਈ ਪੰਜਾਬੀ ਜਗਤ ਦਾ ਇੱਕ ਚਮਕ ਚਮਕਦਾ ਹੋਇਆ ਸਿਤਾਰਾ ਬਣ ਗਿਆ।